ਹਾਏ ਓ ਮੇਰੇ ਰੱਬਾ।
ਆਹ ਹੁਣ ਕਿਹੜਾ, ਇਹਨੂੰ ਵੀ ਕਿਤੇ ਚੈਨ ਨਹੀਂ ਹੈਗਾ। ਹੈਲੋ,
ਸਤਿ ਸ਼੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ।
ਬੜਾ ਔਖਾ ਜਿਹਾ ਕੂੰਡੇ, ਕੀ ਹੋਇਆ ਵਾ?
ਹੋਣਾ ਕੀ ਆ, ਆ ਇੱਕ ਇੱਥੇ ਬੂਥਾ ਬਣਾ ਕੇ ਬੈਠਾ ਵਾ।
ਕੌਣ, ਫੁੱਫੜ?
ਹੋਰ ਵੇ ਹੋਣਾ ਕੀ ਆ, ਉਹ ਮੈਂ ਆਪਣੇ ਵੱਡੇ ਹੈਰੀ ਦੀ ਵਿਆਹ ਦੀਆਂ ਗੱਲਾਂ ਸੋਚਣ ਡੇ।
ਕੀ ਹੋਇਆ? ਅੱਛਾ,
ਵੈਸੇ ਹੀ ਸੋਚਣ ਡੇ ਹਾਂ ਵੀ ਹੈਰੀ ਦੇ ਵਿਆਹ ਤੇ ਕੀ ਕੀ ਕਰਨਾ ਵਾ, ਵੀ ਕਿਹੜੀ ਗਾਉਣ ਵਾਲੀ ਸੱਦੀਏ ਤੇ ਕਿਹੜੇ ਪੈਲਸ ਕਰਨਾ ਵਾ ਤੇ ਕਿਹੜਾ ਹਲਵਾਈ ਕਰਨਾ ਵਾ ਤੇ ਕਿਹੜੀ ਕਿਹੜੀ ਚੀਜ਼ ਪਾਉਣੀ।
ਵਿਆਹ ਰੱਖ ਵੀ ਲਿਆ ਵਾ?
ਹੁਣ ਤੁਸੀਂ ਨਾ ਬੂਥਾ ਬਣਾ ਕੇ ਬਹਿ ਜਿਓ ਵੀ ਸਾਨੂੰ ਨਹੀਂ ਸੱਦਿਆ, ਹਜੇ ਕੁੜੀ ਲੱਭਣੀ ਆ, ਫੇਰ ਵਿਆਹ ਧਰਨਾ ਵਾ।
ਭੂਆ, ਇਹ ਤੇ ਉਹ ਗੱਲ ਹੋ ਗਈ, ਕਣਕ ਖੇਤ ਕੁੜੀ ਪੇਟ, ਆ ਜਵਈਆ ਮੰਡੇ ਖਾ। ਦਸ ਗੱਲ ਕੋਈ ਨਹੀਂ ਤੇ ਐਵੇਂ ਹੀ ਸਲਾਮਾਂ ਕਰੀ ਜਾਂਦੇ।
ਤੇ ਆਹ ਫੁੱਫੜ ਤੇਰਾ ਵਿੱਚ ਨਵਾਂ ਹੀ ਸਿਆਪਾ ਪਾ ਕੇ ਬਹਿ ਗਿਆ ਵਾ ਵੀ ਉਹ ਚ ਜਿਹੜੀ ਸ਼ਰਾਬ ਪਾਉਣੀ ਆ ਨਾ, ਉਹ ਆਂਟੀ ਕੁੱਟੀ ਸ਼ਰਾਬ ਪਾਉਣੀ ਆ। ਮੈਂ ਕਿਹਾ ਮਰ ਜੋ ਤੁਹਾਡੇ ਰੱਖੇ ਜਾਣ ਹੈ, ਨਾਲੇ ਲੋਕਾਂ ਨੂੰ ਸੱਦਣਾ ਵਾ ਵਿਆਹ ਤੇ ਤੂੰ ਹੀ ਲੋਕਾਂ ਦੀਆਂ ਆਂਟੀਆਂ ਕੁਟਾਉਣੀਆਂ ਵਾ।
ਅੰਟੀਆਂ ਕੁੱਟਣ ਵਾਲੀ ਸ਼ਰਾਬ?
ਅਸੀਂ ਨਹੀਂ ਇਹ ਸ਼ਰਾਬ ਪਾਉਣੀ, ਕੋਈ ਹੋਰ ਪਾਉਣੀ ਤੇ ਪਾ ਲਿਓ, ਨਹੀਂ ਤੇ ਮੈਂ ਨਹੀਂ ਜੇ ਵਿਆਹ 'ਚ ਸ਼ਰਾਬ ਵੜਨ ਦੇਣੀ, ਤੁਹਾਨੂੰ ਮੈਂ ਦੱਸਾਂ। ਤੇ ਬੂਥਾ ਬਣਾ ਕੇ ਬਹਿ ਗਿਆ।
ਇੱਕ ਮਿੰਟ ਭੂਆ ਮੇ-
ਅੱਗੇ ਮੈਨੂੰ ਕੋਈ ਦੱਸਣ ਨੂੰ ਫਿਰਨ ਡਿਆ ਤੇ ਮੈਂ ਨਹੀਂ ਸੁਣੀ। ਮੈਂ ਕਿਹਾ ਜਾ ਬਹਿ ਜਾ ਕੇ, ਮੇਰੇ ਕੋਲ ਐਵੇਂ ਸੁਣ ਨਾ ਲਵੀਂ। ਨਹੀਂ ਅਸੀਂ ਵਿਆਹ ਇਸ ਕਰਕੇ ਕਰਨਾ ਵਾ ਵੀ ਅੰਕਲ ਸ਼ਰਾਬਾਂ ਪੀ ਕੇ ਤੇ ਆਪਣੀਆਂ ਐਂਟੀਆਂ ਕੁੱਟਣ ਹੈ।
ਕੀ ਫੁੱਫੜ ਕੀ ਕਹਿਣ ਡਿਆ, ਕਿਹੜੀ ਸ਼ਰਾਬ ਪਾਉਣੀ ਆ?
ਐਂਟੀ ਕੁੱਟੀ।
ਓਏ ਭੂਆ, ਆਂਟੀ ਕੁੱਟੀ ਨੀ, ਐਂਟੀ ਕਿਊਟੀ ਸ਼ਰਾਬ ਦਾ ਨਾਮ ਆ।
ਮੈਨੂੰ ਸਭ ਪਤਾ ਵਾ, ਤੂੰ ਆਇਆ ਚਾਤਰ ਵੱਡਾ। ਮੈਂ ਬਿਲਕੁਲ ਉਹ ਸ਼ਰਾਬ ਨਹੀਂ ਵੜਨ ਦੇਣੀ ਜਿਹੜੀ ਆਂਟੀਆਂ ਕਟਾਵੇ, ਜੋ ਮਰਜ਼ੀ ਹੋ ਜਾਵੇ।